ਹੋਰ ਵੀਰ ਆਪਣੇ ਪਤੰਗ ਪਤੰਗ ਤੁਹਾਡੇ
ਦੱਸ ਹੈਪੀ ਕਿਹੜੀ ਲੈਣੀ ਆ?
ਹਾਂ,
ਦੱਸ ਵੀ ਕਿਹੜੀ ਲਈਏ?
ਸਾਹਮਣੇ ਹੀ ਆ।
ਦੇਖ ਲੈ ਕਿਹੜੀ ਦੇਖਿਆ ਹੋਵੇ ਡੋਰ।
ਧਾਗੇ ਵਾਲੀ ਡੋਰ ਦੇਖ ਰਹੇ ਆ, ਧਾਗੇ ਵਾਲੀ ਡੋਰ।
ਦੇਖੋ, ਪੈਕਿੰਗ ਖੋਲੀ ਇਹਦੀ?
ਨਹੀਂ ਆ ਮੈਂ ਇਕੱਠੀ ਕਰਕੇ ਦੇਖਦਾ ਨਾ ਡੋਰ ਏਦਾਂ।
ਹਾਂ ਤੂੰ
ਨਹੀਂ, ਪੈਕਿੰਗ ਖੋਲੀ ਹੈ।
ਹਾਂ ਹਾਂ,
ਉਹ ਡੋਰ ਤਾਂ ਬਾਬਾ ਵਧੀਆ ਹਨਾ।
ਡੋਰ ਤਾਂ ਸਹੀ ਹੈ ਇਹਦੀ।
ਆਹ ਤਾਂ ਖਾਲੀ ਹੈਪੀ, ਇਹ ਦੂਜੀ ਆ। ਆਇਓ ਲਾਈਵ ਤੇ ਸਹੀ ਡੋਰ ਤਾਂ ਬੈਸਟ ਆ।
ਹੂੰ, ਖਰੀ ਆ ਡੋਰ।
ਹੂੰ
ਇਹ ਸਾਲੀ ਰੀਲਾਂ ਥੋੜੀਆਂ ਡੋਰ।
ਆ ਜੀ ਬੰਦਾ ਆਪਣਾ
ਆਹ
ਦੇਖ ਲੈ ਕਿਹੜੀ ਲਈਏ ਸ਼ਸ਼ੀ।
ਜਿਹੜੀ ਜੀ ਦੇਖ ਲਾ, ਡੋਰਾ ਵਧੀਆ ਹੀ ਹਰੀ ਆ।
ਸ਼ਸ਼ੀ, ਉਹ ਸ਼ਸ਼ੀ ਉਹ ਆ ਵੀ ਖਰੀ ਆ। ਆਹ ਖਾਲੀ ਆਹ ਪਰ ਦੂਜੀ ਆ ਤੂੰ, ਇਹ ਗੁੰਡਲੀ ਉਹ ਵਾਲੀ ਆ।
ਆ ਵੀ ਸੇਮ ਹੀ ਆ। ਰੰਗ ਦਾ
ਸੇਵੇਂ ਸੇਵੇਂ
ਆਹ ਡੋਰ ਮੋਟੀ ਆ ਨਾ।
ਕਿਹੜੀ?
ਆ ਜਾਓ ਲਾਈਵ ਤੇ, ਡੋਰਾਂ ਦੇਖਣ ਆਏ ਆ। ਸਹੀ ਖੋਲ ਕੇ ਦੇਖ।
ਖੁੱਲਣ ਲੱਗਾ
ਭੈਣ ਚ ਖੋਲ ਖੋਲ ਪੱਤੀ ਆ।
ਬੰਦ ਆ ਗਈ, ਕੋਈ ਨਹੀਂ,
ਇਹ ਵੀ ਡੋਰ ਉਹ ਪਹਿਲੀ ਵਧੀਆ ਸੀ ਯਾਰ, ਕਿੱਧਰ ਗਈ ਡੋਰ ਉਹ? ਆਹ ਵਾਲੀ ਆ, ਆਹ ਬੈਸਟ ਆ ਤੂੰ, ਇਹ ਗੁੰਡਲ ਦੂਜੀ ਆ।
ਇਹੀ ਚੱਕ ਲੂਗੇ।
ਹਾਂ
ਖਰੀ ਇਹ
ਛੋਟੇ ਆ, ਛੋਟੇ ਤੁਸੀਂ ਵੱਡੇ ਗਏ।
ਦੇਖੋ ਜੀ, ਧਾਗੇ ਵਾਲੀ ਡੋਰ ਦੇਖਣ ਆਏ ਆ, ਪਤੰਗ ਤੁਹਾਡੇ ਸਾਹਮਣੇ ਹੀ ਆ।
ਖਰੀ
ਠੀਕ ਹੈ ਜੀ,
ਆਈ ਹੋਰ
ਦੋ ਹਜ਼ਾਰ ਚੌਵੀ। ਪਤੰਗ ਪਤੰਗ ਤਾਂ ਆਪਣੇ ਕੋਲ ਵਾਧੂ ਪਏ ਆ। ਠੀਕ ਹੈ ਜੀ, ਪਹਿਲੇ ਲਿਓ ਆ।
ਅੱਛਾ, ਕਲਰ ਦਾ ਨਹੀਂ, ਕਲਰ ਤਾਂ ਬਾਈ ਸੇਮ ਹੀ ਹੋਣਾ।
ਇਹ ਸਹੀ ਆ, ਆ ਬੀਆਂ ਦੇ ਆ ਦੇ ਦੇ। ਸਹੀ ਹੈ ਡੋਰ।
ਜਿਹੜੀ ਆਹ ਸਹੀ ਆ, ਇਹ ਸ਼ਸ਼ੀ ਦੂਜੀ ਆ ਡੋਰ ਇਹ, ਜਿੱਦਾਂ ਕਹਦੀ ਉਹ ਇਕੱਠੀ ਜਿਹੀ ਐ ਕਰਕੇ ਉਹਦੇ ਉੱਪਰ ਇਕੱਠੀ ਕਰਕੇ ਨਾ ਦੋ ਡੋਰਾਂ, ਉਹਦੇ ਉੱਪਰ ਮਾਝਾ ਪਾਇਆ।
ਡੋਰ ਸਹੀ ਆ। ਹੂੰ,
ਆਹ ਦੇਖ ਤੂੰ, ਆਹ ਚੀਜ਼ ਦੇਖ, ਇਹਨੇ ਕ- ਇਹਨੇ ਕੱਟਰ ਬਹੁਤ ਵਧੀਆ ਲਾਉਣਾ ਇਹਨੇ ਆਹ ਡੋਰ ਨੇ। ਆਹ ਜਿਹੜੀ ਆ, ਆਹ ਸਿੱਧੀ ਆ ਸ਼ਸ਼ੀ, ਆਹ ਦੇਖ, ਆਹ ਡੋਰ ਸਿੱਧੀ ਆ।
ਲੈ ਲਓ ਫੇਰ ਜਿਹੜੀ ਲੈਣੀ ਆ।
ਇਹਦੇ ਵਿੱਚ ਉਹ ਧਾਗੇ ਜਿਹੇ ਨਹੀਂ ਇਕੱਠੇ ਕੀਤੇ, ਇਹਦੇ ਵਿੱਚ ਧਾਗੇ ਜਿਹੇ ਇਕੱਠੇ ਕੀਤੇ ਹੋਆ।
ਸੇਮ ਹੀ ਲੱਗਦੀ ਮੈਨੂੰ ਤਾਂ।
ਸਾਲਾ ਸੇਮ ਨਹੀਂ ਹੋ ਰਿਹਾ, ਫਰਕ ਹੈ ਹੈ।
ਉਹ ਨਹੀਂ ਨਹੀਂ, ਸੇਮ ਹੀ ਆ, ਰੰਗ ਦਾ ਫਰਕ।
ਪਤੰਗ ਕਿੱਥੇ ਪਏ ਸੀ? ਕਿੱਧਰ ਇੱਧਰੋਂ ਕੱਢੇ ਸੀ? ਹੈ, ਇੱਧਰ ਪਏ ਸੀ।
ਠੀਕ ਹੈ ਜੀ, ਚਲਾਕੜੇ ਅਸੀਂ ਹੌਲੀ ਹੌਲੀ ਦੇਖੀ ਜਾਂਦੇ ਆ।
ਮੈਂ ਕੱਢੇ ਆ, ਇੱਥੇ ਪਏ ਸੀ।
ਚਾਰ ਸੌ ਬੰਦਾ ਦੇਖਦਾ ਸ਼ਸ਼ੀ ਵੀਰ ਆਪਣਾ
ਅੱਛਾ, ਸਹੀ ਆ।
ਪਤੰਗ। ਹੈ ਤੂੰ ਕਿਹੜੀ ਦੇਖੀ? ਇਹ ਤਾਂ ਖਾਲੀ।
ਤੇਰਾਂ ਸੌ ਦੀ ਹੈ।
ਪੂਰੇ ਤੇਰਾ ਫਿਰ ਸਹੀ ਸਹੀ ਦੱਸ ਮੈਨੂੰ।
ਸਹੀ ਸਹੀ ਹੈ ਡੋਰ ਪੂਰੀ ਇੱਥੇ ਹੋਣੀ ਵਾਧੂ।
ਮੈਂ ਪੈਕ ਕਰਦੀ ਜਿੱਦਾਂ ਖੋਲੀ।
ਹੂੰ ਆਹੋ
ਤੋ ਆਹ ਡੋਰ ਦੇਖ।
ਹੈਗੀ ਤਾਂ ਇੱਥੋਂ ਮਹਿੰਗੀ ਵਾਲੀ ਵੀ ਸੀ।
ਇਹ ਤੋਂ ਹੈਗੀ ਆ?
ਹਾਂ, ਪੱਚੀ ਹੈਗੀ ਸੀ, ਮੈਂ ਲਿਆਂਦੀ।
ਸਹੀ ਆ ਜੀ,
ਇੰਨੀ ਮਹਿੰਗੀ ਕੋਈ ਕੋਈ ਲੈਂਦਾ ਇਹ।
ਕੋਈ ਕੋਈ ਲੈਂਦਾ, ਸਹੀ ਗੱਲ ਹੈ।
ਪਈ ਰਹਿ ਜਾਵੇ, ਪਈ ਰਹਿ ਜਾਣੀ ਆ।
ਹੂੰ
ਆ ਫੜੀ।
ਸਾਰੇ ਹੀ ਸਾਡੇ ਸਾਹਮਣੇ ਹੀ ਆ। ਕਮੈਂਟ ਕਰਕੇ ਦੱਸਿਓ ਡੋਰ ਕਿਹੜੀ ਵਧੀਆ ਲੱਗੀ।
ਆ ਕਿੰਨੇ ਦਾ ਕਹਿੰਦਾ?
ਆਹ ਦੇਖਦਾ ਬੰਦਾ ਤੇਰਾਂ ਸੌ ਦੀ ਧਾਗੇ ਵਾਲੀ ਡੋਰ ਜੀ, ਤੇਰਾਂ ਸੌ ਦੀ ਕਹਿੰਦਾ।
ਤੇਰਾਂ ਸੌ ਦੀ ਕਹਿੰਦਾ।
ਦੱਸਿਓ ਕਿਸੇ ਨੇ ਵੀਰ ਨੇ, ਕਿਸੇ ਨੇ ਹੋਰ ਨੇ ਵੀ ਲਈ ਹੋਣੀ ਆ।
ਦੇਖ ਲਾ ਹੁਣ।
ਚੈੱਕ ਦੇਖੋ ਕਿੱਦਾਂ ਕਰ ਰਿਹਾ, ਚੈੱਕ ਦੇਖੋ ਕਿੱਦਾਂ ਕਰ ਰਿਹਾ, ਦੇਖੀ ਕਿੱਦਾਂ ਕਰ ਰਿਹਾ ਤਖਾਲੀ ਧਾਗਾ ਲਪੇਟ ਕੇ।
ਡੋਰ ਤਾਂ ਸਹੀ ਆ।
ਚੈੱਕ ਸਹੀ ਆ
ਆ ਵੀ ਵਧੀਆ ਡੋਰ।
ਯਾਰ। ਉਹ ਬੈਸਟ ਆਹ ਵਾਲੀ ਕਿਹੜੀ ਸੀ ਦੇਖੀ ਆਪਾਂ ਸਹੀ, ਕਿਹੜੀ ਲਪੇਟੀ ਤੇ ਆਹ ਸੀ ਹਮ ਤੂੰ ਕਿਹੜੀ ਆ ਇਹ?
ਆ ਪਾਂਡਾ ਗੋਲਡ ਆ, ਪਾਂਡਾ ਗੋਲਡ, ਪਾਂਡਾ ਗੋਲਡ।
ਹਾਂ ਤਖਾਲੀ ਇਹ ਵੀਰੋ ਪਾਂਡਾ ਡੋਰ ਸਹੀ ਤੈਂ ਲਪੇਟੀ, ਉਹ ਕਿੱਥੇ ਰੱਖਤੀ?
ਉਹ ਜਿਹੜੀ ਤੈਂ ਲਪੇਟ ਕਿੱਥੇ ਰੱਖ ਦਿੱਤੀ ਚ ਲੱਕੜੀ?
ਹਾਂ ਇਹਦੇ ਆਹ ਜਿਹੇ ਡਿਜ਼ਾਈਨ ਚ ਵਧੀਆ ਬਣਿਆ ਹੋਇਆ। ਦੇਖੀ ਅੱਗੇ ਜਿੱਦਾਂ ਲਕੜਿਆਂ ਦੇ ਦੇਖੋ ਵੀਰੋ।
ਯਾ
ਹੂੰ ਕੀ ਕਹਿੰਦਾ, ਕੀ ਕਹਿੰਦਾ?
ਇਹ ਕੀ ਹੋ ਰਿਹਾ? ਕਮੈਂਟ ਆ, ਇਹ ਕੀ ਹੋ ਰਿਹਾ ਕਹਿੰਦਾ।
ਇਹ ਡੋਰ ਵੀਰੋ ਆ ਰਹੀ ਆ।
ਕਹਿੰਦਾ ਇਹ ਕੀ ਹੋ ਰਿਹਾ?
ਆਹ ਲਪੇਟੀ ਸੀ ਤੈਂ?
ਕਿਹੜੀ? ਆਹੋ ਆਹੀ ਲਪੇਟੀ, ਹਾਂ ਘੱਟ ਨਹੀਂ ਪਾਈ ਸੀ।
ਉਹ ਇਹੀ ਲਪੇਟੀ ਸੀ
ਆਹੋ ਇਹੀ ਸੀ,
ਉਹ ਯਾਰ, ਉਹ ਡੋਰ ਬਹੁਤ ਗਾਡਰ ਸੀ।
ਆਹ ਸਹੀ।
ਇਹੀ ਲਪੇਟੀ ਸੀ।
ਉਹਦੇ ਹਨਾ ਥੋੜੀ ਢਿੱਲੀ ਜਿਹੀ ਆ, ਉਹ ਨਿਕਲ ਨਾ ਜਾਵੇ ਜ਼ਿਆਦਾ।
ਹਮ ਤੋਂ ਘੱਟ ਹੋਣੀ ਇਹ, ਘੱਟ ਆ।
ਹੈ
ਕਿੰਨੀਆਂ ਰੀਲਾਂ ਕਹਿੰਦਾ ਇਹ? ਆਹ ਦੇਖੋ ਵੀਰੋ,
ਚਾਰ ਕਹਿੰਦਾ ਸੀ, ਚਾਰ ਕਿ ਛੇ?
ਸਾਢੇ ਅੱਠ ਸੌ ਦੀ ਕਹਿੰਦਾ।
ਇਹ ਇਹ ਜੀ ਸਾਢੇ ਅੱਠ ਸੌ ਦੀ ਡੋਰ। ਹੈਲੋ ਹੈਲੋ ਮੇਰਾ ਭਰਾ, ਕੀ ਹਾਲ ਆ ਜੀ? ਇੰਡੀਆ, ਹਾਂ ਇੰਡੀਆ ਵੀਰ, ਇੰਡੀਆ।
ਆ ਲੈ ਲਈ ਫਿਰ।
ਧਾਗੇ ਧਾਗੇ ਵਾਲੀ ਆ ਵੀਰੋ, ਧਾਗੇ ਵਾਲੀ ਡੋਰ।
ਤੇਰਾ ਹੀ ਹੋਣਾ ਨਹੀਂ ਤਾਂ।
ਠੀਕ ਹੈ ਜੀ।
ਕਿਹੜਾ ਲਿਆ ਭਾਈ?
ਦੂਜੀ ਬੈਨ ਉਹ ਰੱਖਦਾ ਨਹੀਂ ਇੱਥੇ ਕੋਈ ਹੁਣ। ਸਾਰੀਆਂ ਧਾਗੇ ਵਾਲੀਆਂ ਡੋਰਾਂ ਵੀਰੋ, ਗ੍ਰੈਂ ਖੜੇ ਆ।
ਉਹ ਹੋਰ ਐ ਮਾਰ ਹੋਰ ਹੈ, ਮਤਲਬ ਤਿੰਨ ਰੀਲਾਂ ਹੋਣਗੀਆਂ
ਠੀਕ ਹੈ ਜੀ।
ਦਿਖਾਇਓ ਦਿਖਾਇਓ।
ਉੱਤੇ, ਤਿੰਨ ਰੀਲਾਂ, ਤਿੰਨ ਰੀਲਾਂ।
ਅਸੀਂ ਕਾਨੂੰਨ ਨਹੀਂ ਤੋੜਦੇ ਵੀਰੋ, ਕਾਨੂੰਨ 'ਚ ਰਹਿ ਕੇ ਜੋ ਵੀ ਕਰਦੇ ਹਾਂ। ਕਾਨੂੰਨ ਅੱਜ ਜ਼ਿੰਦਗੀ 'ਚ ਨਹੀਂ ਕਦੇ ਤੋੜਿਆ ਅਸੀਂ, ਨਾ ਤੋੜਾਂਗੇ, ਕਿਉਂਕਿ ਅਸੀਂ ਸਨਮਾਨ ਕਰਦੇ ਹਾਂ ਇੰਡੀਆ ਦੇ ਕਾਨੂੰਨ ਦਾ।
ਘੱਟ ਵੀ ਹੋ
ਠੀਕ ਹੈ ਜੀ, ਕਿਉਂਕਿ ਸਾਡੀ ਆਪਣੀ ਕੰਟਰੀ ਇੰਡੀਆ ਜਿੰਦਾਬਾਦ।
ਗਾਰੰਟੀ
ਠੀਕ ਹੈ ਜੀ।
ਚੜੇ ਨਹੀਂ ਕੱਲ ਆ ਤੋੜ ਕੇ
ਕਾਨੂੰਨ ਸਾਡੇ ਫਾਇਦੇ ਲਈ ਬਣਿਆ ਆ ਨਾਲੇ। ਠੀਕ ਹੈ ਜੀ।
ਹੋ ਗਏ ਭਾਈ।
ਉਹ ਤੇਰੀ
ਇੱਧਰ ਵੀ ਪਤੰਗ ਪਤੰਗ ਪਏ ਆ, ਹੋਰ ਨਿਆਣੇ ਨਿਆਣੇ ਵੀ ਖਰੀਦਣ ਆਏ ਉਹ ਸਾਰੇ ਪਤੰਗ। ਇਹ ਜੀ ਫਾਟਕੋਂ ਪਾਰ ਹੈ ਆਪਣੀ ਦੁਕਾਨ ਵੀਰ ਦੀ। ਕਿਹੜੀ ਲੈਣੀ ਹੁਣ?
ਕਿਹੜਾ ਪਤੰਗ ਲੈ ਲਿਆ ਓਏ? ਹੈਲੋ, ਲੈ ਲਿਆ ਪਤੰਗ?
ਕਮੈਂਟ ਤਾਂ ਪੜ੍ਹ।
ਸੌ ਰੁਪਏ ਦਾ ਪਤੰਗ ਲੈਣੇ
ਹਟ ਜਾਓ, ਹਟ ਜਾਓ।
ਹੂੰ ਹਟਦੇ ਨਹੀਂ।
ਉਹਨੂੰ ਦੇ ਦਿਓ ਇੱਕ ਹੋਰ।
ਲੈ ਹੁਣ ਦੇਖੋ, ਹੁਣ ਕਲੀਅਰ ਦੇਖਣਾ। ਠੀਕ ਹੈ ਜੀ। ਦੇਖੋ ਅੰਦਰ ਕਿੰਨੇ ਕੁ ਪਤੰਗ ਆ? ਡੋਰ ਨਹੀਂ ਕੋਈ ਪਤੰਗ ਵਾਧੂ ਵੀਰੋ ਅੰਦਰ ਦੇਖੋ। ਠੀਕ ਹੈ ਜੀ। YouTube ਤੇ ਆ
ਇੱਕ ਸੌ ਤੀਹ ਵਾਰੀ।
ਬੰਦੇ ਆਈ ਜਾਂਦੇ ਜਾਈ ਜਾਂਦੇ ਆਪਣੇ ਭਰਾ। ਹਾਂ ਚਾਰ ਪੰਜ
ਦੀ ਬਾਈ।
ਸਾਢੇ ਅੱਠ ਸੌ ਦੀ ਹੈ।
ਸਾਨੂੰ ਤਾਂ ਸਾਢੇ ਸੱਤ ਸੌ ਕਿੰਨੇ ਦੀ ਦੇਣੀ ਆ?
ਸਹੀ ਸਹੀ ਆ ਭਾਈ ਰੇਟ। ਮੈਂ ਤੁਹਾਨੂੰ ਕਹਿੰਦਾ ਆਹ ਲੈ ਜਾਓ, ਕਿਹੜੀ ਆਹ ਵਾਲੀ ਦਿਖਾਈ, ਵਧੀਆ ਡੋਰ।
ਆਪਣਾ ਹੋਰ ਦੇ ਦੇ ਬਈ।
ਇਹ ਕਿੰਨੇ ਦੀ?
ਚੱਲ
ਇੰਨੇ ਦੀ ਹੈ ਜੀ।
ਆਹ
ਮੋਟੀ ਕਹਿ ਰਹੇ ਨਾ ਤੁਸੀਂ, ਮੋਟੀ ਆ ਡੋਰ।
ਪਤੰਗ ਵੀ ਨਿਆਣੇ ਲੈਣ ਆਉਂਦੇ ਆ ਗਰਿਆਂ ਦੇ,
ਹਾਂਜੀ, ਮੋਟੀ ਆ।
ਹੋ ਗਿਆ ਆਪਣਾ ਸਾਰਾ
ਦੱਬ ਜੀ।
ਪਰੀਆਂ ਪੁਰੀਆਂ।
ਬਣਿਆ ਬਣਾ ਬਾਕੀ ਉਹ।
ਬਸ ਕਰਨੀ ਹੈ ਇਕੱਠੇ, ਚਲੋ ਜੀ।
ਹਾਂ,
ਹੂੰ
ਇਹ ਇਕੱਠੇ ਬੰਨੀ ਯਾਰ, ਉਹ ਵਾਲੇ ਦੇ
ਇਕੱਠੇ ਬੰਨੂਗਾ। ਦੇਖੀ ਭਾਈ ਮੜਾ।
ਲਓ ਜੀ ਲਓ। ਹਾਂ, ਤੂੰ ਹੁਣ ਕਿਹੜੀ ਲੈਣੀ ਆ?
ਇਹਨਾਂ ਦੋਨਾਂ ਚ ਇੱਕ ਲੈ ਲੈਂਦੇ ਆ।
ਉਹਦੇ ਬਾਕੀ ਵੀਹ ਵੀਹ ਵਾਲੇ ਦੇਖ ਲਓ।
ਹਾਂ, ਹੁਣ ਦੋਨਾਂ ਚੋਂ ਇੱਕ ਕਰਨ ਲੱਗੇ ਆ।
ਔਰ
ਵਾਹ,
ਚਾਚੀ ਦਾ
ਬਸ ਆ ਹੋ ਗਿਆ।
ਠੀਕ ਉਹ ਫੜੇ ਚਾਬੀ ਟੱਕੀ।
ਇਹ ਹਾਂ, ਸਹੀ ਹੈ, ਸਹੀ ਹੈ।
ਕੀ ਲੱਗਦੀ
ਗਾਚੀ।
ਗਾਚੀ? ਓਹੋ, ਤੂੰ ਇਹਦਾ ਇਹ ਤਾਂ ਹੱਥੇ ਹੀ ਲਾਉਣੇ ਆ
ਸਹੀ ਹੈ, ਦੋ ਕੱਢੇ ਆ ਮੈਂ ਕਿਹਾ।
ਦੋ ਕੱਢੇ ਦੋ ਆ
ਪਤੰਗਾਂ ਦਾ ਪਤਾ ਨਹੀਂ, ਪਰ ਇਹਨੇ ਹੱਥ ਲਾਉਣੇ ਆ।
ਇਹਦੇ ਨਾਲ ਦੀ ਦੇਖ।
ਇਹ ਧਾਗੇ ਵਾਲੀ ਇੱਥੇ ਉਹ ਲੱਗੀ ਜ਼ਿਆਦੇ।
ਇਹਦੇ ਨਾਲ ਦੀ ਨਹੀਂ ਭਾਈ,
ਹੁਣ ਨਹੀਂ, ਪਹਿਲੇ ਹੀ ਪਾਈ ਹੋਈ
ਕਿਹੜੀ?
ਨਹੀਂ ਪਈ ਆ।
ਕਰ ਦੋ ਵਾਇਰਲ ਤੇ ਕੋਈ
ਇਹਦੇ ਉੱਪਰ ਕੀ ਲੱਗਾ ਹੁੰਦਾ ਡੋਰ ਦੇ ਆਪਣੇ? ਚੇਤਾ ਭੁੱਲ ਗਿਆ ਮੈਨੂੰ।
ਮਾਜਾ।
ਮਾਝਾ।
ਹਾਂ ਜੀ, ਹਾਂ,
ਇਹ ਆ ਮਾਝੇ ਵਾਲੀ ਡੋਰ।
ਇੱਕ ਸੌ ਨੱਬੇ ਤੇ ਦੋ ਸੌ ਸੱਤਰ,
ਉਹ ਬਾਕੀ ਉਹ
ਇਹ ਪਸੰਦ ਕੀਤੀ।
ਹੂੰ, ਸਹੀ ਹੈ ਦੇਖੋ।
ਹਾਂ, ਇਹ ਆ ਜੀ ਕੰਪਨੀ ਦੇ ਸਾਡੇ ਸਾਹਮਣੇ ਲਿਖੀ ਆਉਣੀ ਆ।
ਚਾਰ ਸੌ ਸੱਠ
ਇੱਧਰ ਦਿਖਾ ਲਈ।
ਕਰ ਇਹਨਾਂ ਨੂੰ।
ਆ। ਇਕੱਠੇ ਕਰੀਓ ਆ ਦੇ ਆ ਲੋ।
ਚੱਕੋ, ਆਹ ਡੋਰ ਪਸੰਦ ਕੀਤੀ ਆ। ਠੀਕ ਹੈ ਜੀ। ਆ ਕਿੰਨੇ ਦਾ ਵੀਰ ਚਲਾ?
ਆਹ ਲੈ ਲੈਂਦੇ ਆ।
ਆ ਫਨ
ਆਹ ਸਹੀ ਹੈ ਦੇਖੋ ਤਾਂ।
ਡੋਰਾਂ ਯਾਰ ਭਾਜੀ, ਤੈਨੂੰ ਪਤਾ ਹੀ ਆ ਧਾਗੇ ਵਾਲੀਆਂ ਹੁਣ।
ਉਹ ਦੂਜੀ ਡੋਰ ਤਾਂ ਬੰਦ ਕੀਤੀ ਆ ਨਾ।
ਦੂਜੀ ਦਾ ਮੈਂ ਆਪ ਇਹਨਾਂ ਤੋਂ ਮੰਗਦਾ ਸੀ, ਇਹ ਕਹਿੰਦੇ ਕਦੇ ਚੜਾ ਨਾ ਲਿਓ ਨਾ।
ਦੂਜੀ ਤਾਂ ਬੰਦ ਆ ਕਦੇ ਅਠਾਰਾਂ ਸੌ, ਪੰਦਰਾਂ ਸੌ,
ਆਹ ਨਹੀਂ ਨਹੀਂ, ਆਹ ਸਹੀ ਹੈ ਭਾਜੀ।
ਉਹ ਯਾਰ ਉਹ ਨਏ ਨਏ ਕਾਨੂੰਨ ਨੇ।
ਕਿੰਨੇ ਦਾ ਕਹਿੰਦਾ ਇਹ?
ਆਹ ਧਾਗੇ ਵਾਲੀ ਸਹੀ ਆ। ਕਿੰਨੇ ਦਾ ਭਾਜੀ ਇਹ?
ਸਾਢੇ ਅੱਠ ਸੌ।
ਸਾਢੇ ਅੱਠ ਸੌ ਦਾ।
ਸਾਨੂੰ ਪੂਰਾ ਸਾਢੇ ਅੱਠ ਸੌ ਦਊਂਗਾ? ਘੱਟ ਤਾਂ ਕਰ ਥੋੜਾ ਜਿਹਾ,
ਇਹ ਰੇਟ ਘਟਾ ਯਾਰ, ਮਾੜਾ ਮੋਟਾ
ਪੂਰਾ ਹੀ ਹੈ ਜੇ
ਥੋੜਾ ਜਿਹਾ
ਘਟਾ ਰੇਟ।
ਪੌਣੇ ਸੌ ਦੇ
ਘਟਾ ਯਾਰ।
ਤੇਰੀ ਪਬਲਿਕ ਵੀ ਕਰਦੀ ਦੁਕਾਨ ਵੀ ਪਬਲਿਕ
ਹੀ ਆ।
ਹਾਂ,
ਕਰਨੀ, ਦੇਖੀ ਗਾਹਕ ਆਉਂਦੇ,
ਆਹੋ,
ਡੇਢ ਡੇਢ ਦੋ ਸੌ ਘਟਾ ਦੋ ਸਹੀ ਵਿੱਚੋਂ।
ਟੈਨਸ਼ਨ ਕਰ ਲੈਣਾ। ਹਾਂ
ਨਹੀਂ ਭਾਈ, ਡੇਢ ਦੋ ਸੌ ਦਾ ਕਿੱਦਾਂ ਇੰਨਾ,
ਮੈਂ ਥੋੜੇ ਬਹੁਤੇ ਕਰ ਯਾਰ।
ਹਾਂ,
ਡੇਢ ਦੋ ਸੌ ਦਾ ਮੂਹਰੇ ਉਹਨਾਂ ਮਾਰਜਨ ਨਹੀਂ
ਦੋ ਹਜ਼ਾਰ ਚੌਵੀ
ਸੌ ਤੱਕ, ਸੌ ਤਾਂ ਘਟਾ ਵਿੱਚੋਂ।
ਪਾਇਆ।
ਹਾਂ, ਇੰਨਾ ਕੁ ਘਟਾ।
ਹਾਂ, ਕਹਿੰਦੇ ਸਾਢੇ ਅੱਠ ਸੌ ਦਾ ਕਹਿੰਦੇ ਹੈ। ਸੱਤ ਸੌ ਸਹੀ ਆ।
ਸੱਤ ਸੌ ਦਾ ਘੱਟ ਹੈ, ਅੱਠ ਸੌ ਦੇ ਦਿਓ ਤੁਸੀਂ।
ਹੈਂ,
ਸੱਤ ਸੌ ਸਹੀ ਆ।
ਸੱਤ ਸੌ ਸਹੀ ਆ, ਸੱਤ ਸੌ ਸਹੀ ਤਾਂ ਹੈ।
ਹਾਂ,
ਸੱਤ ਸੌ
ਹਾਂ ਤਾਂ ਠੀਕ ਆ ਹੁਣ।
ਇਹ ਆ ਜੀ ਆਪਣੇ ਗ੍ਰਾਂ ਦੁਕਾਨ ਫਟਕੋ ਪਾਰ।
ਨਹੀਂ ਭਾਈ, ਇੰਨਾ ਤਾਂ ਨਹੀਂ ਹੁੰਦਾ।
ਠੀਕ ਹੈ ਜੀ, ਨਾਲ ਵੀਰ ਦੀ ਸਬਜ਼ੀਆਂ ਵਾਲੀ ਦੁਕਾਨ ਆ।
ਅੱਠ
ਕੱਲ ਲੈਣਾ
ਠੀਕ ਹੈ ਜੀ,
ਸੌ ਦੇ ਦਿਓ, ਅੱਠ ਸੌ ਦੇ ਦਿਓ।
ਬਾਹਰ
ਅੱਠ ਸੌ ਨਹੀਂ ਭਾਈ,
ਬੰਨ ਬੰਨੇ, ਹਾਂ, ਚੰਗੀ ਤਰ੍ਹਾਂ ਬੰਨ, ਪਾਟੇ ਨਾ ਬਸ।
ਕਰ ਰਿਹਾ ਵੀਰ।
ਜਿਵੇਂ ਕਹਿੰਦੇ ਰੀਲਾਂ ਦਾ ਨਹੀਂ ਭਾਈ ਹਿਸਾਬ।
ਉਸ ਹਿਸਾਬ ਨਾਲ ਕਰ ਬੰਨੀ, ਸਾਈਡਾਂ ਨਾ ਪੱਟ ਉਹਨਾਂ ਦੀਆਂ।
ਪਤਾ ਕਿ ਅੱਗੇ ਰੀਲਾਂ ਵਾਲਾ ਹੁੰਦਾ ਸੀ, ਉਹ ਡੋਰ ਪਤਾ ਕਿੱਦਾਂ ਆਉਂਦੀ ਸੀ?
ਉਹ ਹੱਲੇ ਤਾਂ ਹੋਰ ਲੈ ਕੇ ਜਾਣੇ ਮੁੰਡਿਆਂ ਨੇ।
ਇਹ ਰੀਲ ਵਾਲੀ ਚਰਖੜੀ ਆਉਂਦੀ ਸਾਢੇ ਛੇ ਸੌ ਦੀ ਹੁੰਦੀ ਸੀਗੀ, ਪੰਜਾਹ ਰੁਪਏ ਚਰਖੜੀ ਦੇ, ਸੌ ਰੁਪਏ ਰੀਲ ਹੁੰਦੀ ਸੀ।
ਬਲੈਦੀਆ ਕਿੱਧਰ ਗਿਆ ਆਪਣਾ? ਉਹ ਬਲੈਦੀਆ ਕਿੱਧਰ ਗਿਆ?
ਸਾਢੇ ਸੱਤ ਸੌ ਕਰਦਾ, ਤੁਸੀਂ ਕਿਹਾ ਨਾ ਸੌ ਘਟਾ ਤਾ।
ਅੱਛਾ, ਬਲੈਦੀਆ ਸਾਹਿਬ ਆ ਖੜੇ ਸਾਡੇ।
ਸਾਢੇ ਸੱਤ ਸੌ ਕਰਦੇ। ਨਹੀਂ, ਸੱਤ ਸੌ ਨਹੀਂ ਭਾਈ, ਸੱਤ ਸੌ ਘੱਟ ਆ।
ਅੱਗੇ ਵੀ ਤੇਰੇ ਕੋਲ ਲੈ ਕੇ ਜਾਂਦੇ, ਪਿਛਲੇ ਸਾਲ ਵੀ ਇੱਥੇ ਤੇਰੇ ਕੋਲ ਲੈ, ਪਿਛਲੇ ਸਾਲ
ਧੱਕ ਪਾ
ਸੱਤ ਸੌ ਘੱਟ ਆ, ਸਾਢੇ ਸੱਤ ਸੌ ਲਾਤਾ।
ਪਿਛਲੇ ਸਾਲ ਵੀ ਤੇਰੇ ਕੋਲ ਲੈ ਕੇ ਹੈ।
ਉਹ ਤਾਂ ਮੈਂ ਮੰਨਦਾ ਇੱਥੋਂ ਲੈ ਕੇ ਗਏ ਹੋਗੇ, ਸਾਢੇ ਸੱਤ ਸੌ ਕਰਦਾ, ਸੌ ਘਟਾ ਤੇ ਤੁਸੀਂ ਕਿਹਾ ਨਾ, ਸੌ ਘਟਾ ਤੇ।
ਉਹ ਦੂਜੇ ਕਰਦੇ ਆਪਣੇ, ਮੇਰੀ ਗੱਲ ਤਾਂ ਸੁਣ।
ਇਹ ਜੀ
ਨਹੀਂ, ਹੁਣ ਤੁਸੀਂ ਤਾਂ ਦੋ ਢਾਈ ਸੌ ਕਹਿੰਦੇ ਸੀਗੇ।
ਸਾਰੇ ਕਰ ਉਹ ਜਿਹੜੇ ਬਾਅਦ ਚ ਕੱਢੇ ਸੀ, ਬਾਅਦ ਤੇ।
ਬਾਤ
ਸਾਰੇ ਹੱਥਾਂ ਲਾਪੇ ਲੋਕ ਇੱਥੇ
ਸੱਤ ਸੌ ਸਹੀ ਆ।
ਸਾਢੇ ਸੱਤ ਸੌ ਦਾ
ਥੱਲੇ ਵਾਹ ਦੇ ਦੌੜੇ।
ਕੱਲ ਨੂੰ ਫੇਰ ਲੈ ਜਾਂਗੇ ਹੋਰ
ਉਹ ਚੱਲ ਕੋਈ ਨਹੀਂ, ਲਾਲਾ
ਉਹ ਨਹੀਂ ਬੰਨਿਆ।
ਹੋਰ ਵੀ ਮੁੰਡਿਆਂ ਨੇ ਆਉਣਾ ਹੀ ਆ, ਟੈਨਸ਼ਨ ਨਾ ਲੈਣਾ।
ਬਈ।
ਚੱਕ ਦੇ ਤੇ ਕੈਸ਼ ਵਗੈਰਾ।
ਇਹ ਤਾਂ ਇੱਕ ਰੀਲ ਇਹਦੇ ਵਿੱਚ ਨਾ।
ਸਹੀ ਆ,
ਸਹੀ ਆ ਨਾ ਥੋੜਾ।
ਬਸ ਸਹੀ ਹੈ।
Best best.
ਉਹ ਪਤੰਗ ਕੱਟੇ ਪਤੰਗ ਇੱਕ ਦਾ ਕੱਟ ਕੇ
ਉਹ ਹਲੇ ਤਾਂ ਹੋਰ ਲੈ ਕੇ ਜਾਣਾ ਸੀ ਦੂਜੀ।
ਗਲਤ ਹੈਗਾ ਕਰ
ਫੇਰ ਪਤਾ ਲੱਗਣਾ।
ਹਲੇ ਆਪਣੇ
ਉਹ ਤਾਂ
ਗਲਤ ਹੈਗਾ।
ਤੁਸੀਂ ਉਹ ਡੋਰ ਲਈ?
ਡੋਰ
ਸਾਡੇ ਕੱਲ੍ਹ ਨੂੰ ਰੌਣਕ ਪੂਰੀ ਲੱਗਣੀ, ਵੀਹ ਪੱਚੀ ਜਾਣੇ ਜਾਂ ਦਸ ਬੰਦੇ ਬਹੁਤ ਇਕੱਠੇ ਹੋ ਜਾਣੇ ਕੱਲ੍ਹ ਨੂੰ।
ਮੈਂ ਇਹਨੂੰ ਆਉਣਾ ਹੀ ਲੈਣੀ ਪੈਣੀ ਡੋਰ ਤਾਂ ਆਪਾਂ ਨੂੰ।
ਠੀਕ ਹੈ ਜੀ, ਕੋਠੇ ਤੇ ਗਾਣੇ ਗੁਣੇ ਚੱਲਦੇ ਹੋਣੇ ਆ, ਮਿਊਜ਼ਿਕ ਲਾ ਕੇ ਦੂਜਾ ਕਰਾਂਗੇ
ਦੇਖ ਲੈ ਕਰ ਲੱਭ ਲੱਭ
ਘੰਟਾ ਹੋ ਗਿਆ ਉਹਨੂੰ ਆਏ ਨੂੰ।
ਸਾਰਾ ਹੀ।
ਆਇਆ ਯਾਰ ਚੱਲ।
ਸ਼ੌਪ ਦਾ ਨਾਂ ਕੀ ਉਦਾਂ?
ਜਵਾਰਾ।
YouTube ਦੇ ਲਾ ਮੁੰਡੇ ਦੇ ਤੇ ਮਸ਼ਹੂਰੀ ਨਾਲ ਦੇਈ ਜਾਂਦਾ ਭਾਜੀ।
ਕਿਹੜਾ ਕਿਹੜਾ?
ਜਵਾਰਾ।
ਜਵਾੜਾ। ਜਵਾੜਾ ਵੀਰ ਦਾ ਪੁੱਛ ਲਿਓ ਜੀ। ਫਟਕੋ ਪਾਰ ਆ ਕੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਨਾਲ ਸਬਜ਼ੀਆਂ ਨਾਲ।
ਲਾਲ ਦਾ ਕੱਲ ਮੇਲਾ
ਆਹ ਭਾਜੀ ਹੁਣੀ ਜ਼ਿਆਦਾ ਮਸ਼ਹੂਰ ਹੈ ਇੱਥੇ।
ਹਾਂ ਹਾਂ, ਆਹ ਭਾਜੀ ਹੁਣਾਂ ਨੂੰ ਦੇਖ ਲਿਓ, ਆਹ ਦੇਖ ਲਿਓ ਜੀ। ਠੀਕ ਹੈ ਜੀ, ਡੋਰਾ ਵੀਰ ਨੇ ਰੱਖੀਆਂ ਘੈਂਟ ਪੂਰੀਆਂ।
ਹਾਂ, ਇੱਧਰ ਹੀ ਆ ਭਾਜੀ।
ਪਤੰਗ ਆਲੇ ਮਗਰ
ਚੱਲੀਏ ਫੇ, ਪਤੰਗ ਦਿਖਾ ਦਿੰਦੇ ਤੁਹਾਨੂੰ ਅੰਦਰੋਂ। ਦੇਖੋ,
ਆ ਦਿਖਾ ਦੇ।
ਚੱਕੋ ਪਤੰਗ ਜਿੰਨੇ ਚਾਹੀਦੇ ਆ, ਸੇਲ ਦੀ ਸੇਲ, ਪਤੰਗਾਂ ਦੀ ਸੇਲ।
ਕਰਤੇ ਆਪਣੇ ਕਿੰਨੇ ਕਹਿੰਦਾ ਸੀ?
ਆਪਣੇ ਆ ਨਹੀਂ
ਚਾਰ ਸੌ
ਕਾਗਜ਼ ਦੇ ਆ ਸਾਰੇ
ਕੱਲ ਨੂੰ ਰਸ਼ ਵਾ ਬਣਾ, ਅੱਜ ਲੈ ਲਓ ਮਹਿੰਗਾ ਵੀ ਲੈ।
ਪਤੰਗ। ਹਮ ਤੂੰ ਇੰਨੇ ਪਤੰਗ ਪਏ ਆਪਣੇ ਕੋਲ। ਆ
ਚੜਾ ਕੇ ਕੱਲ ਨੂੰ ਦੇਖਣਾ ਇਹਦੇ ਨਾਲ।
ਉਹੀ ਪਤੰਗ ਨਹੀਂ ਆਪਣੇ ਕੋਲ ਖਤਮ ਹੋਣੇ, ਦੇਖੀ ਸਹੀ ਹੋ ਜੂ।
ਨਹੀਂ, ਉਹੀ ਨਹੀਂ ਹੋਣੀ।
ਉਹੀ ਪਤੰਗ ਪਿਛਲੇ ਸਾਲ ਦੇ ਭੁੱਲੇ ਕੇ ਪਏ ਆ। ਹਮ ਤੂੰ ਵੱਡੇ ਪਤੰਗ ਛੋੜੇ ਆ, ਪਰੀਆਂ ਪੁਰੀਆਂ ਪਈਆਂ।
ਕਿੱਦਾਂ? ਹੂੰ, ਉਹ ਬਹੁਤ ਇਹਨਾਂ ਕੱਲ ਦਾ ਲੱਗੇ ਰਹਿਣਾ।
ਚੜਾ ਕੇ
ਉਹਦੀ ਵੀਡੀਓ ਪਾਊਗਾ, ਜਿਹੜੇ ਘਰੇ ਪਏ ਆ ਉਹਦੇ ਸ਼ਾਰਟ ਵੀਡੀਓ ਪਾ ਦਾਂਗੇ।
ਚੜਾ ਕੇ ਨਾ ਜੇ ਤਾਂ ਆਪਣਾ ਨਾਮ ਦਿੱਤਾ ਪਤੰਗ, ਫੇਰ ਆਪਾਂ ਉਹ ਲੈ ਕੇ ਜਾਣੇ ਤਾਂ ਦੋ ਪਤੰਗ ਹੋਰ।
ਲੈ ਪਹਿਲਾਂ ਟਰਾਈ ਕਰ ਲਓ ਨਾ।
ਠੀਕ ਹੈ ਜੀ, ਸ਼ਾਰਟ ਵੀਡੀਓ ਪਾਵਾਂਗੇ ਪਤੰਗਾਂ ਦੀ, ਵੀਰ ਦੇ ਪਏ ਆ।
ਉਹੀ ਕਹਿੰਦਾ ਮੈਂ ਇੱਕ ਵਜੇ ਐਵੇਂ ਨਾ
ਆ ਵੀ ਤਾਂ ਡੱਬੇ 'ਚ, ਡੱਬੇ 'ਚ ਡੱਬੇ 'ਚ ਹੈਗੀ।
ਠੀਕ ਹੈ ਜੀ।
ਭਾਈ ਪਤੰਗ ਜੇ
ਉਹ ਗੋਲੀ ਵੱਜੀ ਤੇ ਹੁਣ ਜੀ ਮੈਂ ਮੁੱਕ ਜਾਊਂਗਾ ਨੀ, ਮੇਰੇ ਯਾਰਾਂ ਦੀ ਮੂੰਹ ਤੇ ਮੇਰੇ ਟੈਟੂ ਬਣਨੇ।
ਹੌਲੀ ਨਾ ਕੁੜੇ,
ਦੱਬ ਕੇ ਸਪੋਰਟ ਕਰੋ ਵੀਰੋ ਆਪਣੇ ਤੁਸੀਂ YouTube channel P B zero ਅੱਠ ਵਾਲੇ ਨੂੰ।
ਨਾ ਕੁੜੇ ਨਹੀਂ ਹੈਗੀ।
ਠੀਕ ਹੈ ਜੀ, ਤੁਹਾਡਾ ਆਪਣਾ ਚੈਨਲ ਹੈ ਭਰਾ।
ਸਾਰੇ ਵਿੱਚੇ ਪਾਤੇ ਨਾ ਉਹਦੇ।
ਠੀਕ ਹੈ ਜੀ, ਤੁਹਾਡੇ ਸਿਰ ਤੇ ਅਸੀਂ ਬਲੌਗ ਬਣਾਉਂਦੇ ਆ ਲਾਈਵ। ਠੀਕ ਹੈ ਜੀ, ਪਤੰਗ ਦੇਖ ਰਿਹਾ ਮੁੰਡਾ, ਲਾਈਟ ਲਾਈ ਦਿੰਦੇ ਆ। ਚੱਕੋ ਚੱਕੋ।
ਹਾਂ, ਨਹੀਂ ਤੇ ਸਹੀ ਹੈ ਕੋਈ ਛੋਟੇ ਛੋਟੇ। ਹਾਂ,
ਕਰ ਲੈ ਜੀ
ਕਿਹੜੇ ਕਿੰਨੇ ਦਾ ਇਹ ਇੱਕ? ਪੁੱਛ ਉਹਨੂੰ ਕਿੰਨੇ ਦਾ
ਲਵਾ ਲਾਂਗੇ ਰੇਟ ਮੇਰਾ ਡੈਡ ਜੀ ਨਾ।
ਰੇਟ, ਨਾਲੇ ਆਪਣੀ ਪਤਾ ਲੱਗ ਜੂ ਇੱਧਰਲਾ ਰੇਟ ਕੀ ਆ। ਉਸਤਾਦ,
ਲਿਆਉਂਗਾ।
ਆਟੇ ਬੁੱਟੇ ਆ ਮਾੜੇ ਮੋਟੇ ਵਿੱਚ ਥੱਲੇ।
ਕੀ ਹਿਸਾਬ ਕਿਤਾਬ ਇਹਨਾਂ ਦਾ?
ਉਹਦੇ ਵਾਧੂ ਡੋਰ ਹੁੰਦੀ ਉੱਤੇ ਨਾ, ਤੁਹਾਨੂੰ ਕਹਿੰਦਾ ਡੋਰ ਦਾ ਫਰਕ ਹੁੰਦਾ ਬਸ। ਗੱਟੂ ਗੁੱਟੂ ਦਾ ਕੀ ਹਿਸਾਬ ਹੈ?
ਕੀ ਹਿਸਾਬ ਕਿਤਾਬ ਇਹਦਾ?
ਵੀਹਾਂ ਤਿੰਨ।
ਵੀਹਾਂ ਦੇ ਤਿੰਨ
ਆ ਵੀ
ਯਾਰ ਜੀ, ਗੁਰਾਇਆ ਸ਼ਹਿਰ ਦਾ ਰੇਟ।
ਵੀਹ ਦਾ ਆ ਆ ਆ ਜਿਹੜਾ ਆ ਵੀਹ ਰੁਪਏ ਦਾ, ਆਹ ਵਾਲੇ ਜਿਹੜੇ ਵੀਹ ਰੁਪਏ ਵਾਲੇ ਆ।
ਹੂੰ ਉਹ ਵੀ ਬੁੰਦਲਿਆ ਪਿਆ ਮੁੰਡਾ।
ਇੰਨਾ ਆਪਣਾ ਤਾਂ ਪੰਜ ਸੌ ਦਾ ਪਤੰਗ ਲੈਣਾ, ਮਿੰਟੋ ਮਿੰਟ ਹੀ ਕੱਢ ਲਈਦੇ ਆ। ਇਹ ਵੀਹਾਂ ਤਾਂ ਇੰਨੇ ਬਈ ਆਹ ਵਾਲੇ, ਠੀਕ ਹੈ, ਆਹ ਵਾਲੇ ਵੀ ਤੇ ਆਹ ਦਸ ਵਾਲਾ ਆ, ਆਹ ਵੀ ਦਸ ਵਾਲਾ ਆ, ਆਹ ਤੀਹ ਵਾਲਾ ਆ, ਆਹ ਵੀਹ ਵਾਲਾ ਆ।
ਹੂੰ ਸਹੀ ਆ, ਸਹੀ ਆ,
ਠੀਕ ਹੈ, ਬਾਕੀ ਅਲੱਗ ਅਲੱਗ ਰੇਟ ਆ।
ਅਲੱਗ ਅਲੱਗ ਰੇਟ, ਸਹੀ ਆ।
ਓ ਯਾਰ।
ਪੰਜਾਹ ਵਾਲਾ ਸਹੀ ਆ।
ਹਾਂਜੀ।
ਟੈਨਸ਼ਨ ਨਾ ਲੈ, ਤੇਰਾ ਤਿੰਨ ਚਾਰ ਹਜ਼ਾਰ ਬੰਦਾ ਦੇਖ ਲਊਗਾ ਵੀਡੀਓ ਦੇਖਦਾ।
ਹੈ। ਆਹ
ਕੀ ਨਾ ਚੈਨਲ ਦਾ?
ਪੀ ਬੀ ਜ਼ੀਰੋ ਅੱਠ
ਵੀਰ।
ਆਪਣੇ ਵੀਰ ਸਪੋਰਟ ਕਰ ਰਹੇ ਆ ਪੂਰੀ, ਠੀਕ ਹੈ ਜੀ, ਜਿਨ੍ਹਾਂ ਸਿਰ ਤੇ ਆਪਾਂ ਚੈਨਲ ਬਣਾਇਆ ਆ।
ਆਹੀ ਤਾਂ
ਪੀ ਬੀ ਜ਼ੀਰੋ ਅੱਠ Param ਭਰ ਦੇ ਭਾਜੀ,
ਇੱਦਾਂ ਹੀ ਆ।
ਘੰਟੀ ਵੀ ਜਾਣੀ ਦੂਜਾ ਹੋ ਜਾਣਾ, ਚੱਲ ਜਾਣੀ ਪੈਣੀ ਜਾਣਾ। ਤੇ ਸੈਟਿੰਗ ਨਹੀਂ ਕੀਤੀ ਨਾ YouTube ਦੀ।
ਹਾਂ, ਉਹ ਮੈਂ ਨੋਟੀਫਿਕੇਸ਼ਨ ਆਫ ਹੀ ਰੱਖੀ ਹੈ ਨਾ।
ਹਾਂ
ਯਾਰ ਟੁਨ ਟੁਨ ਲਾਈ ਹੁੰਦੀ ਆ। ਸਹੀ ਆ ਸਬਸਕ੍ਰਾਈਬਰ ਵੀ।
ਆ ਚੱਲ ਗਿਆ।
ਹਾਂ, ਚਾਰ ਆ।
ਠੀਕ ਹੈ ਜੀ, ਇਹ ਆਪਣਾ ਵੀਰ ਸ਼ੇਅਰ ਕਰ ਦਿਓ ਵੀਡੀਓ ਨੂੰ ਠੋਕਵੀਂ।
ਅੱਜ ਤਾਂ ਪਤਾ
ਚਲੀਏ,
ਪਤੰਗ ਇੰਨੇ ਹੈਗੇ।
ਪਤੰਗ ਪਏ ਆ,
ਉਹੀ ਤੁਹਾਨੂੰ ਦੱਸਦਾ, ਪਤੰਗ ਵਾਧੂ।
ਦੋ ਲੈ ਲੈਂਦੇ ਆ। ਪਤੰਗ ਹੈਗੇ ਆ,
ਸਹੀ ਹੈ ਜੀ,
ਤਾਂ ਨਹੀਂ ਲੈਣੇ ਬਈ।
ਹੈਗੇ ਆ ਪਤੰਗ।
ਪਤੰਗ ਚੈੱਕ ਕਰਕੇ ਲੈ ਕੇ ਜਾਵਾਂਗੇ, ਵੱਡੇ ਪਏ ਛੋਟੇ ਪਏ ਆ।
ਪਤੰਗ ਵਾਧੂ ਪਏ।
ਦੋ ਹਜ਼ਾਰ ਚੌਵੀ। ਚਲੋ ਠੀਕ ਹੈ ਜੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਆ ਖਾ।
ਡੋਲ ਲੈ ਲੈ, ਕਿਹੜੀ ਚੱਕੀ ਆ? ਦੇਖ ਲਓ ਜੀ, ਅਸੀਂ ਧਾਗੇ ਵਾਲੀ ਡੋਲ ਲੈ ਕੇ ਚੱਲੀ, ਸਾਰੇ ਭਰਾ ਦੇਖਣੇ ਵਾਲੇ ਆ। ਕਾਨੂੰਨ ਨੂੰ ਪੂਰਾ ਫੋਲੋ ਕਰਨਾ, ਠੀਕ ਹੈ ਜੀ। ਕਿਉਂ ਸ਼ਸ਼ੀ?
ਹੋਰ ਹੋਰ
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਦੇ ਆ ਅਗਲੇ ਲਾਈਵ ਦੇ ਵਿੱਚ ਵੀਰੋ, ਠੀਕ ਹੈ ਜੀ।
ਪ੍ਰੋਗਰਾਮ ਆ ਨਾ ਉੱਧਰ ਦਸ ਬਾਰਾਂ।
ਉਹ ਆਹੋ ਓਏ ਸ਼ਸ਼ੀ।
ਆਹ ਦੇ।